ਰਾਤ ਵੀ ਜਾਣਕਾਰੀ ਮਿਲੀ ਹੈ ਵੀ ਹੁਣ ਠੀਕ ਨੇ ਵੀ ਸੈਂਟ ਉਹਤੇ ਈਰਾਨ ਸਰਕਾਰ ਦੇ ਕੋਲ ਨੇ ਬੱਚੇ ਤੇ ਵੀ ਉਹ ਹਲੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਈ ਤੇ ਕਹਿੰਦੇ ਵੀ ਹਲੇ ਹਫਤੇ ਤੱਕ ਆਉਣਗੇ ਬੱਚੇ ਤੁਸੀਂ ਫੋਨ ਗੱਲ ਕਰੀ ਹਾਂਜੀ ਮੈਂ ਗੱਲ ਕਰੀ ਸੀ ਰਾਤ ਕਰੀ ਸੀਗੀ ਹਾਂਜੀ ਰਾਤ ਹਸਪਤਾਲ ਦੇ ਵਿੱਚ ਨੇ ਕਿ ਕੀ ਕਹਿੰਦੇ ਉਹ ਵੀ ਹਲੇ ਬੱਚੇ ਠੀਕ ਨਹੀਂ ਹੈਗੇ ਯਾਨੀ ਕਿ ਉਹਨਾਂ ਦਾ ਮੈਡੀਕਲ ਚੱਲ ਰਿਹਾ ਏ ਟ੍ਰੀਟਮੈਂਟ ਚੱਲ ਰਿਹਾ ਏ ਹਾਂਜੀ ਬਹੁਤ ਜ਼ਿਆਦੇ ਕੁੱਟਿਆ ਮਾਰਿਆ ਗਿਆ ਉਹਦੇ ਕਰਕੇ ਵੀ ਬਹੁਤ ਜ਼ਿਆਦੇ ਠੀਕ ਹੋਏ ਨਹੀਂ ਰੋਟੀ ਪਾਣੀ ਵੀ ਇੰਨਾ ਨੂੰ ਦਿੰਦੇ ਨਹੀਂ ਸੀਗੇ ਕਹਿੰਦੇ ਵੀ ਜਿਵੇਂ ਉਹ ਆਪ ਖਾਂਦੇ ਸੀ ਜੇ ਥੋੜੀ-ਮੋਟੀ ਬਚ ਜਾਂਦੀ ਸੀ ਤਾਂ ਸਾਨੂੰ ਦੇ ਦਿੰਦੇ ਸੀ ਕੋਈ ਗੱਲ ਬਾਤ ਨਹੀਂ ਕਦੋਂ ਆ ਰਹੇ ਨੇ ਵਾਪਸ ਹਲੇ 1 ਹਫ਼ਤਾ ਲੱਗ ਜੂਗਾ ਇਹ ਕਹਿੰਦੇ ਕੱਲ ਉਹਨਾਂ ਦੇ ਵਾਈਟ ਪਾਸਪੋਰਟ ਉਹਨਾਂ ਨੇ ਬਣਾਏ ਆ ਕਿੰਨੇ ਵੀ ਬਣਨੇ ਦਿੱਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਮਿਲਣਗੇ ਉਸ ਤੋਂ ਬਾਅਦ ਚ ਫਿਰ ਕਰਨਗੇ ਉਰੋਂ ਕਿਸੇ ਧਕਾਰੀ ਨਾਲ ਕੋਈ ਗੱਲਬਾਤ ਹੋਈ ਨਹੀਂ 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 ਗੱਲ ਕੌਣ ਕਰਵਾਉਂਦੇ ਸੀ ਉਹਨਾਂ ਨਾਲ ਬੱਚੇ ਨਾਲ ਉਧਰਲੇ ਜਿਹੜੇ ਉਹ ਸੀਗੇ ਡੌਂਕਰ ਸੀ ਜਿਨ੍ਹਾਂ ਨੇ ਚੱਕੇ ਸੀ ਬੱਚੇ ਉਹ ਹੀ ਕਰਵਾਉਂਦੇ ਸੀ ਹੁਣ ਜਦੋਂ ਦੁਬਾਰਾ ਫਿਰ ਹੁਣ ਤਾਂ ਜਿੱਥੇ ਉਹਨਾਂ ਨੇ ਪਕੜਿਆ ਵੀ ਈਰਾਨ ਪੁਲਿਸ ਵਾਲਿਆਂ ਨੇ ਪਕੜਿਆ ਉਹਨਾਂ ਉਹ ਹੀ ਕਰਵਾਉਂਦੇ ਸੀ ਉਹਨਾਂ ਨੇ ਕਰਵਾਈ ਸਾਡੀ ਗੱਲਬਾਤ ਉਹਨਾਂ ਨੇ ਕਿਵੇਂ ਦੇਖਦੇ ਹੋ ਕਿ ਭਾਰਤ ਸਰਕਾਰ ਅੱਗੇ ਆਈ ਹੈ ਭਾਰਤ ਸਰਕਾਰ ਦੇ ਅੱਗੇ ਆਉਣ ਤੋਂ ਬਾਅਦ ਇਰਾਨ ਨਾਲ ਸੰਪਰਕ ਹੋਇਆ ਹਾਂਜੀ ਠੀਕ ਹੈ ਨਾ ਜਮ ਅਸੀਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਭਾਰਤ ਸਰਕਾਰ ਦਾ ਵੀ ਧੰਨਵਾਦ ਹੈ ਇਰਾਨ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਬੱਚਿਆਂ ਨਾਲ ਗੱਲਬਾਤ ਕਰਾਈ ਹੈ ਨਹੀਂ ਤਾਂ ਸਾਨੂੰ ਤਾਂ ਆ ਅਸੀਂ ਖਤਮ ਹੋ ਗਈ ਸੀ ਜਿਵੇਂ ਉਹਨਾਂ ਨੇ 15 ਦਿਨ ਸਾਡੀ ਗੱਲਬਾਤ ਹੀ ਨਹੀਂ ਸੀ ਕਰਾਈ ਹੈਗੀ ਉਸ ਵੇਲੇ ਅਸੀਂ ਹਾਰ ਗਏ ਸੀ ਕਿੰਨਾ ਕਿੰਨੇ ਪੈਸੇ ਲਾ ਚੁੱਕੇ ਸੀ ਅਸੀਂ 18 ਲੱਖ ਪਹਿਲਾਂ ਦਿੱਤਾ ਫਿਰ ਉਹਨਾਂ ਨੇ 1 ਲੱਖ ਮੰਗਾਇਆ ਫਿਰ 4.5 ਲੱਖ ਫਿਰ ਮੰਗਾਇਆ ਉਹਨਾਂ ਨੇ ਪਹਿਲੋ 2 ਕਰੋੜ ਦੀ ਮੰਗ ਕਰਦੇ ਸੀ ਫਿਰ 1.5 ਤੇ ਆ ਗਏ ਫਿਰ 1 ਕਰੋੜ ਤੇ ਆ ਗਏ ਹੁਣ 54 ਲੱਖ ਮੰਗਦੇ ਸੀ ਇਹ ਤਾਂ ਅਸੀਂ ਸਰਕਾਰਾਂ ਦਾ ਧੰਨਵਾਦ ਕਰਦੇ ਜੀ ਇਹਨਾਂ ਨੇ ਹੌਸਲਾ ਹੋਇਆ ਜਦੋਂ ਗੱਲਬਾਤ ਹੋਈ ਬੱਚੇ ਨੂੰ ਦੇਖ ਕੇ ਹਾਂ ਜੀ ਹਾਂ ਜੀ ਹਾਂ ਕੋਈ ਜਾਂਚਾ ਤੇ ਕਾਰਵਾਈ ਹੋਈ ਨਹੀਂ ਨਹੀਂ ਏਜੰਟ ਭੱਜੇ ਹੋਏ ਨੇ ਜੀ ਸਾਡੇ ਹੱਥਾਂ 'ਚ ਕੋਈ ਏਜੰਟ ਨਹੀਂ ਆਇਆ ਹੈ ਦੇਖੋ ਬੇहद ਮੰਦਭਾਗੀ ਘਟਨਾ ਹੋਈ ਸੀ ਕਿ ਧੂਰੀ ਦਾ ਇੱਕ ਬੱਚਾ ਤੇ ਪੰਜਾਬ ਦੇ ਕੁੱਲ ਤਿੰਨ ਬੱਚੇ ਜਿਨ੍ਹਾਂ ਨੂੰ ਜਿਹੜੇ ਟਰੈਵਲ ਏਜੰਟ ਠੱਗ ਨੇ ਜਿਹੜੇ ਉਹਨਾਂ ਵੱਲੋਂ ਗਲਤ ਝਾਂਸੇ ਦੇ ਵਿੱਚ ਫਸਾ ਕੇ ਮੈਂ ਤਾਂ ਇਹ ਸਮਝਦਾ ਕਿਉਂਕਿ ਜਿਵੇਂ ਪਰਿਵਾਰ ਦੱਸ ਰਿਹਾ ਵੀ ਇੱਕ ਪੂਰਾ ਧੋਖਾ ਨੈਕਸਸ ਇੱਥੋਂ ਹੀ ਕਾਂਸਪੀਰੇਸੀ ਬਣਾ ਕੇ ਉਹਨਾਂ ਨੂੰ ਕਿਡਨਾਪ ਕੀਤਾ ਗਿਆ ਸੀਗਾ ਤੇ ਅੱਜ ਕੇਂਦਰ ਸਰਕਾਰ ਦੇ ਜੋ ਕੇਂਦਰ ਸਰਕਾਰ ਵੱਲੋਂ ਗੱਲਬਾਤ ਕੀਤੀ ਗਈ ایران ਸਰਕਾਰ ਦੇ ਨਾਲ ਕਿਉਂਕਿ ਸਾਨੂੰ ਜਦੋਂ ਪਤਾ ਲੱਗਿਆ ਮੇਰੀ ਗੱਲ ਹੋਈ ਆਂਟੀ ਦੇ ਨਾਲ ਤਾਂ ਅਸੀਂ ਕੇਂਦਰ ਸਰਕਾਰ ਤੱਕ ਗੱਲ ਪਹੁੰਚਾਈ ਤੇ ਉਸ ਤੋਂ ਬਾਅਦ ایران ਸਰਕਾਰ ਨੇ ਵੀ ਬੜੀ ਜਲਦੀ ਇਹਦੇ ਉੱਤੇ ਐਕਸ਼ਨ ਕਰਦੇ ਹੋਏ ਜਿਹੜੇ ਕਿਡਨੈਪਰ ਨੇ ਅੱਠ ਉਹ ਵੀ ਫੜ ਲਏ ਤੇ ਜਿਹੜੇ ਸਾਡੇ ਬੱਚੇ ਸੀ ਪੰਜਾਬ ਦੇ ਉਹ ਵੀ ਛੁੜਵਾ ਲਏ ਨੇ ਤੇ ਅੱਜ ਖੁਸ਼ੀ ਦੀ ਗੱਲ ਹੈ ਕਿ ਘੱਟੋ-ਘੱਟ ਜਿਹੜੇ ਮਾਪਿਓ ਨੇ ਉਹਨਾਂ ਨੂੰ ਸੁੱਖ ਦਾ ਸਾਹ ਹੈ ਤੇ ਉਹਨਾਂ ਦੀ ਗੱਲਬਾਤ ਹੋਈ ਹੈ ਤੇ ਉਹਨਾਂ ਲਈ ਬਹੁਤ ਜਲਦ ਜਿਹੜੀ ਕੇਂਦਰ ਸਰਕਾਰ ਦੀ ਕੋਸ਼ਿਸ਼ ਰਹੂਗੀ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਵਾਪਸ ਲਿਆਂਦਾ ਜਾਵੇ ਪਰ ਬੇहद ਮੰਦਪਾ ਗਾ ਵੀ ਹੈ ਕਿ ਕਿਉਂਕਿ ਇਹ ਧੂਰੀ ਦੇ ਰਹਿਣ ਵਾਲੇ ਨੇ ਤੇ ਖੁਦ ਸੀਐਮ ਸਾਹਿਬ ਦਾ ਇਹ ਸ਼ਹਿਰ ਹੈ ਹਲਕਾ ਹੈ ਪਰ ਇਹਨਾਂ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਦੇਖੋ ਡੇ 1 ਤੋਂ ਜਿੱਦਣ ਮੈਨੂੰ ਪਤਾ ਲੱਗਿਆ ਮੇਰੀ ਫੋਨ ਤੇ ਗੱਲ ਹੋਈ ਹੈ ਸਾਰੀ ਮੈਂ ਜਿੰਨੀ ਰਿਕਾਰਡਿੰਗ ਸੀਗੀ ਇਹਨਾਂ ਨਾਲ ਫੋਨ ਤੇ ਗੱਲ ਹੁੰਦੀ ਮੈਂ ਸਾਰੀ ਸੈਂਟਰ ਸਰਕਾਰ ਨੂੰ ਭੇਜੀਗੀ ਜੋ ਸਾਡੇ ਨੁਮਾਇੰਦੇ ਨੇ ਤਰਨੁਚਕ ਜੀ ਨੂੰ ਭੇਜੀ ਮੈਂ ਸਰਸਾ ਸਾਹਿਬ ਨੂੰ ਤੇ ਉਹ ਸਾਰੀ ਜਿਹੜੀ ਕਾਰਵਾਈ ਹੈ ਉਹ ਕਰਵਾਈ ਗਈ ਤੇ ਮੈਂ ਇਸ ਗੱਲ ਤੇ ਬੜੀ ਖੁਸ਼ੀ ਹੈ ਕਿ ਈਰਾਨ ਸਰਕਾਰ ਵੱਲੋਂ ਬੜੀ ਛੇਤੀ ਐਕਸ਼ਨ ਲੈ ਕੇ ਬੱਚੇ ਰਿਹਾਵ ਹੀ ਕਰਾਏਗੇ ਪਰ ਦੁੱਖ ਇਸ ਗੱਲ ਦਾ ਹੈ ਵੀ ਪੰਜਾਬ ਸਰਕਾਰ ਦੇ ਵਿੱਚ ਵੀ ਜਿਹੜਾ ਪੈਰਲੈਲੀ ਇੱਕ ਦਰਖਾਸਤ ਦਿੱਤੀ ਗਈ ਸੀ ਅੱਜ ਤੱਕ ਉਹ ਜਿਹੜੇ ਏਜੰਟ ਨੇ ਜਿਨ੍ਹਾਂ ਨੇ ਸਾਰਾ ਇਹ ਸਾਜ਼ਿਸ਼ ਰਚੀ ਜਿਨ੍ਹਾਂ ਨੇ ਪੈਸੇ ਖਾਦੇ ਉਹਨਾਂ ਦੇ ਖਿਲਾਫ ਉਹ ਲੱਭੇ ਨਹੀਂ ਗਏ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ ਇਹ ਵੀ ਦੁਖਦਾਈ ਹੈ ਪਰ ਚਲੋ ਪਰਿਵਾਰ ਨੂੰ ਅੱਜ ਬੜਾ ਹੌਸਲਾ ਹੈ ਕਿਉਂਕਿ ਪਹਿਲਾਂ ਜਿਹੜਾ ਹੁਸਨਪ੍ਰੀਤ ਆ ਲੜਕਾ ਉਹਦੇ ਪਿਤਾ ਜੀ ਵੀ ਪਿਛਲੇ 2 ਸਾਲ ਪਹਿਲਾਂ ਚਲੇ ਗਏ ਸੀ ਤੇ ਉਹਦੇ ਦਾਦੀ ਜੀ ਤੇ ਉਹਦੇ ਮਾਤਾ ਜੀ ਇਕੱਲੇ ਸੀ ਰਹਿ ਗਏ ਸੀ ਤੇ ਬੜਾ ਪ੍ਰਮਾਤਮਾ ਜੀ ਦਾ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਆ ਕਿ ਉਹਨਾਂ ਨੇ ਹੱਥ ਦੇ ਕੇ ਤੈਨੂੰ ਹੀ ਬੱਚੇ ਰਖ ਲਏ ਤੇ ਬਹੁਤ ਜਲਦ ਤੰਦਰੁਸਤ ਹੋ ਕੇ ਉਹ ਪੰਜਾਬ ਦੇ ਵਿੱਚ ਲੌਟਣਗੇ ਤੇ ਪੰਜਾਬ ਦੇ ਵਿੱਚ ਕੋਈ ਆਪਣਾ ਕਿੱਤਾ ਸ਼ੁਰੂ ਕਰਨਗੇ ਤੇ ਬੜੀ ਅੱਜ ਖੁਸ਼ੀ ਦੀ ਗੱਲ ਆ ਤੇ ਇਹਨਾਂ ਦਾ ਮੂ ਵੀ ਮਠਾ ਕਰਵਾਇਆ ਸੀ ਪਰਬਾ